ਉਸ ਇਤਿਹਾਸਕ ਦਿਨ ਦੇ ਵਿੱਚ ਦੇਸ਼ ਦੇ ਕੋਨੇ-ਕੋਨੇ ਤੋਂ VVIPs movement ਹੋਣੀ ਹੈ, ਤਾਂ ਉਸ VVIP ਦੇ ਲਈ ਤੱਕ ਦੇਖੋ ਕਿਸ ਤਰ੍ਹਾਂ ਦੇ ਅਤੀ ਆਧੁਨਿਕ ਪ੍ਰਬੰਧ ਜਿਹੜੇ ਨੇ ਉਹ ਕੀਤੇ ਹੋਏ ਨੇ। ਤਸਵੀਰਾਂ ਦਿਖਾਉਣਾ ਹੈ, ਬੁਲਟ ਪ੍ਰੂਫ ਜਿਹੜੀ ਇਹ ਗੱਡੀ ਹੈ ਤਿਆਰ ਕੀਤੀ ਗਈ ਹੈ ਯੂਪੀ ਪੁਲਿਸ ਵੱਲੋਂ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਨੇ, ਬੇਹੱਦ ਖਾਸ ਗੱਡੀ ਕਹੀ ਜਾ ਸਕਦੀ ਆ। ਤਾਂ ਆਪਣੇ ਆਪ ਦੇ ਵਿੱਚ ਇਹ ਖਿੱਚ ਦਾ ਕੇਂਦਰ ਬਣੀ ਹੋਈ ਹੈ ਬੁਲੇਟ ਪ੍ਰੂਫ ਗੱਡੀ। ਦੂਰ ਦੂਰ ਤੋਂ ਜਿਹੜੇ ਲੋਕ ਫੋਟੋ ਖਿਚਵਾਉਣ ਦੇ ਲਈ ਇਸ ਗੱਡੀ ਦੇ ਨਾਲ ਆਉਂਦੇ ਨੇ। ਦੇਖ ਸਕਦੇ ਹੋ ਬੇਹੱਦ ਅਤੀ ਆਧੁਨਿਕ ਇਹ ਬੁਲੇਟ ਪ੍ਰੂਫ ਗੱਡੀ ਹੈ, ਕਿਉਂਕਿ ਪੂਰੇ ਦੇਸ਼ ਦੇ ਵਿੱਚੋਂ ਅਗਰ ਜ਼ਿਕਰ ਕਰਿਆ ਜਾਵੇ ਤਾਂ ਸ਼੍ਰੀ ਅਯੁੱਧਿਆ ਜੀ ਦੇ ਵਿੱਚ VVIPs movement ਰਹਿਣੀ ਹੈ, ਤਾਂ ਉਸ ਦੇ ਮੱਦੇਨਜ਼ਰ ਯੂਪੀ ਪੁਲਿਸ ਦੀ ਧਰਤੀ ਤੋਂ ਲੈ ਕੇ ਆਕਾਸ਼ ਤੱਕ ਪੈਨੀ ਨਜ਼ਰ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਆਪਣੇ ਆਪ ਦੇ ਵਿੱਚ ਬੇਹੱਦ ਖਾਸ ਤਸਵੀਰਾਂ ਨੇ। ਯੂਪੀ ਪੁਲਿਸ ਦੀ ਮੁਸਤੈਦੀ ਕਿਸ ਤਰ੍ਹਾਂ ਦੀ ਹੈ, ਪ੍ਰਧਾਨ ਮੰਤਰੀ ਤੋਂ ਲੈ ਕੇ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਹਾਜ਼ਰ ਰਹਿਣਗੇ, ਤਮਾਮ ਦੇਸ਼ ਦੀਆਂ ਉਹ ਵੱਡੀਆਂ ਹਸਤੀਆਂ ਨੇ ਜਿਹੜੀਆਂ ਉਹ ਹਾਜ਼ਰ ਰਹਿਣਗੀਆਂ। ਤਾਂ ਤਸਵੀਰਾਂ ਦੇਖੋ ਤੁਸੀਂ, ਬੇਹੱਦ ਖਾਸ ਤਸਵੀਰਾਂ ਨੇ, ਬੇਹੱਦ ਖਾਸ ਤਰ੍ਹਾਂ ਦੀ ਇਹ ਗੱਡੀ ਹੈ, ਇਹ ਖਿੱਚ ਦਾ ਕੇਂਦਰ ਬਣੀ ਹੋਈ ਇੱਕ ਗੱਡੀ ਹੈ। ਦੇਖ ਸਕਦੇ ਹੋ ਤਮਾਮ ਜਿਹੜੇ ਜਵਾਨ ਨੇ ਉਹ ਅੰਦਰ ਤਾਇਨਾਤ ਨੇ, ਅੰਦਰ ਬੈਠੇ ਨੇ, ਬੁਲੇਟ ਪ੍ਰੂਫ ਇਹ ਗੱਡੀ ਹੈ। ਤੇ ਅਯੋਧਿਆ ਜੀ ਦੇ ਲਤਾ ਮੰਗੇਸ਼ਕਰ ਚੌਂਕ ਦੇ ਵਿੱਚ ਇਸ ਵੇਲੇ ਖਿੱਚ ਦਾ ਕੇਂਦਰ ਬਣੀ ਹੋਈ ਹੈ, ਕਿਉਂਕਿ ਦੇਖਿਆ ਜਾਵੇ ਤਾਂ ਜਿਹੜੇ ਯੂਪੀ ਪੁਲਿਸ ਦੇ ਜਵਾਨ ਨੇ ਉਹ ਅੰਦਰ ਮੌਜੂਦ ਨੇ। ਆਪਣੇ ਆਪ ਦੇ ਵਿੱਚ ਇਹ ਗੱਡੀ ਖਿੱਚ ਦਾ ਕੇਂਦਰ ਹੈ। ਤਸਵੀਰਾਂ ਲਗਾਤਾਰ ਦੇਖੋ, ਫੋਟੋਆਂ ਖਿਚਵਾਈਆਂ ਜਾ ਰਹੀਆਂ। ਅਭਿਸ਼ੇਕ, ਦਿਖਾਓ ਇਹ ਤਸਵੀਰ। ਬੇਹੱਦ ਖਿੱਚ ਦਾ ਕੇਂਦਰ ਇਹ ਗੱਡੀ ਲਤਾ ਜੀ ਚੌਂਕ ਦੇ ਵਿੱਚ ਬਣੀ ਹੋਈ ਹੈ। ਤਾਂ ਆਪਣੇ ਆਪ ਦੇ ਵਿੱਚ ਬਹੁਤ ਯੂਨੀਕ ਚੀਜ਼ ਹੈ, ਕਿਉਂਕਿ VVIP movement ਹੈ ਜਿਹੜੀ ਉਹ ਸ਼੍ਰੀ ਅਯੋਧਿਆ ਜੀ ਦੇ ਵਿੱਚ ਲਗਾਤਾਰ ਹੋ ਰਹੀ ਹੈ। ਮੁੱਖ ਮੰਤਰੀ, ਡਿਪਟੀ CM, ਪ੍ਰਧਾਨ ਮੰਤਰੀ ਔਰ ਪੂਰੇ ਦੇਸ਼ ਦੀ ਕਰੀਮ ਦਾ ਜ਼ਿਕਰ ਕਰਿਆ ਜਾਵੇ ਤਾਂ ਉਹ ਅਯੋਧਿਆ ਜੀ ਦੇ ਵਿੱਚ ਮੌਜੂਦ ਰਹੂਗੀ। ਤਾਂ ਹੁਣ ਇਹ ਗੱਡੀ ਆਪਣੇ ਆਪ ਦੇ ਵਿੱਚ ਬੇਹੱਦ ਸਪੈਸ਼ਲ ਹੈ, ਜਿਸ ਦੇ ਚੱਲਦੇ ਹੋਏ ਇਹ ਖਿੱਚ ਦਾ ਕੇਂਦਰ ਹੈ ਤੇ ਹੁਣ ਯੂਪੀ ਪੁਲਿਸ ਦੀ ਨਜ਼ਰ ਧਰਤੀ ਤੋਂ ਲੈ ਕੇ ਆਕਾਸ਼ ਤੱਕ ਹੈ। ਉਸ ਇਤਿਹਾਸਕ ਦਿਨ ਦੇ ਵਿੱਚ ਦੇਸ਼ ਦੇ ਕੋਨੇ-ਕੋਨੇ ਤੋਂ VVIPs movement ਹੋਣੀ ਹੈ, ਤਾਂ ਉਸ VVIP ਦੇ ਲਈ ਤੱਕ ਦੇਖੋ ਕਿਸ ਤਰ੍ਹਾਂ ਦੇ ਅਤੀ ਆਧੁਨਿਕ ਪ੍ਰਬੰਧ ਜਿਹੜੇ ਨੇ ਉਹ ਕੀਤੇ ਹੋਏ ਨੇ। ਤਸਵੀਰਾਂ ਦਿਖਾਉਣਾ ਹੈ, ਬੁਲੇਟ ਪ੍ਰੂਫ ਜਿਹੜੀ ਇਹ ਗੱਡੀ ਹੈ ਤਿਆਰ ਕੀਤੀ ਗਈ ਹੈ ਯੂਪੀ ਪੁਲਿਸ ਵੱਲੋਂ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਨੇ, ਬੇਹੱਦ ਖਾਸ ਗੱਡੀ ਕਹੀ ਜਾ ਸਕਦੀ ਆ। ਤਾਂ ਆਪਣੇ ਆਪ ਦੇ ਵਿੱਚ ਇਹ ਖਿੱਚ ਦਾ ਕੇਂਦਰ ਬਣੀ ਹੋਈ ਹੈ ਬੁਲੇਟ ਪ੍ਰੂਫ ਗੱਡੀ। ਦੂਰ ਦੂਰ ਤੋਂ ਜਿਹੜੇ ਲੋਕ ਫੋਟੋ ਖਿਚਵਾਉਣ ਦੇ ਲਈ ਇਸ ਗੱਡੀ ਦੇ ਨਾਲ ਆਉਂਦੇ ਨੇ। ਦੇਖ ਸਕਦੇ ਹੋ ਬੇਹੱਦ ਅਤੀ ਆਧੁਨਿਕ ਇਹ ਬੁਲੇਟ ਪ੍ਰੂਫ ਗੱਡੀ ਹੈ, ਕਿਉਂਕਿ ਪੂਰੇ ਦੇਸ਼ ਦੇ ਵਿੱਚੋਂ ਅਗਰ ਜ਼ਿਕਰ ਕਰਿਆ ਜਾਵੇ ਤਾਂ ਸ਼੍ਰੀ ਅਯੋਧਿਆ ਜੀ ਦੇ ਵਿੱਚ VVIPs movement ਰਹਿਣੀ ਹੈ, ਤਾਂ ਉਸ ਦੇ ਮੱਦੇਨਜ਼ਰ ਯੂਪੀ ਪੁਲਿਸ ਦੀ ਧਰਤੀ ਤੋਂ ਲੈ ਕੇ ਆਕਾਸ਼ ਤੱਕ ਪੈਨੀ ਨਜ਼ਰ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਆਪਣੇ ਆਪ ਦੇ ਵਿੱਚ ਬੇਹੱਦ ਖਾਸ ਤਸਵੀਰਾਂ ਨੇ। ਯੂਪੀ ਪੁਲਿਸ ਦੀ ਮੁਸਤੈਦੀ ਕਿਸ ਤਰ੍ਹਾਂ ਦੀ ਹੈ, ਪ੍ਰਧਾਨ ਮੰਤਰੀ ਤੋਂ ਲੈ ਕੇ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਹਾਜ਼ਰ ਰਹਿਣਗੇ, ਤਮਾਮ ਦੇਸ਼ ਦੀਆਂ ਉਹ ਵੱਡੀਆਂ ਹਸਤੀਆਂ ਨੇ ਜਿਹੜੀਆਂ ਉਹ ਹਾਜ਼ਰ ਰਹਿਣਗੀਆਂ। ਤਾਂ ਤਸਵੀਰਾਂ ਦੇਖੋ ਤੁਸੀਂ, ਬੇਹੱਦ ਖਾਸ ਤਸਵੀਰਾਂ ਨੇ, ਬੇਹੱਦ ਖਾਸ ਤਰ੍ਹਾਂ ਦੀ ਇਹ ਗੱਡੀ ਹੈ, ਇਹ ਖਿੱਚ ਦਾ ਕੇਂਦਰ ਬਣੀ ਹੋਈ ਇੱਕ ਗੱਡੀ ਹੈ। ਦੇਖ ਸਕਦੇ ਹੋ ਤਮਾਮ ਜਿਹੜੇ ਜਵਾਨ ਨੇ ਉਹ ਅੰਦਰ ਤਾਇਨਾਤ ਨੇ, ਅੰਦਰ ਬੈਠੇ ਨੇ। ਬੁਲੇਟ ਪ੍ਰੂਫ ਇਹ ਗੱਡੀ ਹੈ ਤੇ ਅਯੋਧਿਆ ਜੀ ਦੇ ਲਤਾ ਮੰਗੇਸ਼ਕਰ ਚੌਂਕ ਦੇ ਵਿੱਚ ਇਸ ਵੇਲੇ ਖਿੱਚ ਦਾ ਕੇਂਦਰ ਬਣੀ ਹੋਈ ਹੈ, ਕਿਉਂਕਿ ਦੇਖਿਆ ਜਾਵੇ ਤਾਂ ਜਿਹੜੇ ਯੂਪੀ ਪੁਲਿਸ ਦੇ ਜਵਾਨ ਨੇ ਉਹ ਅੰਦਰ ਮੌਜੂਦ ਨੇ। ਆਪਣੇ ਆਪ ਦੇ ਵਿੱਚ ਇਹ ਗੱਡੀ ਖਿੱਚ ਦਾ ਕੇਂਦਰ ਹੈ। ਤਸਵੀਰਾਂ ਲਗਾਤਾਰ ਦੇਖੋ, ਫੋਟੋਆਂ ਖਿਚਵਾਈਆਂ ਜਾ ਰਹੀਆਂ। ਅਭਿਸ਼ੇਕ, ਦਿਖਾਓ ਇਹ ਤਸਵੀਰ। ਬੇਹੱਦ ਖਿੱਚ ਦਾ ਕੇਂਦਰ ਹੈ ਇਹ ਗੱਡੀ, ਲਤਾ ਜੀ ਚੌਂਕ ਦੇ ਵਿੱਚ ਬਣੀ ਹੋਈ ਹੈ। ਤਾਂ ਆਪਣੇ ਆਪ ਦੇ ਵਿੱਚ ਬਹੁਤ ਯੂਨੀਕ ਚੀਜ਼ ਹੈ, ਕਿਉਂਕਿ ਵੀਵੀਆਈਪੀ ਮੂਵਮੈਂਟ ਹੈ ਜਿਹੜੀ ਉਹ ਸ਼੍ਰੀ ਅਯੋਧਿਆ ਜੀ ਦੇ ਵਿੱਚ ਲਗਾਤਾਰ ਹੋ ਰਹੀ ਹੈ। ਮੁੱਖ ਮੰਤਰੀ, ਡਿਪਟੀ ਸੀਐਮ, ਪ੍ਰਧਾਨ ਮੰਤਰੀ ਔਰ ਪੂਰੇ ਦੇਸ਼ ਦੀ ਕਰੀਮ ਦਾ ਜ਼ਿਕਰ ਕਰਿਆ ਜਾਵੇ ਤਾਂ ਉਹ ਅਯੋਧਿਆ ਜੀ ਦੇ ਵਿੱਚ ਮੌਜੂਦ ਰਹੂਗੀ। ਤਾਂ ਹੁਣ ਇਹ ਗੱਡੀ ਆਪਣੇ ਆਪ ਦੇ ਵਿੱਚ ਬੇਹੱਦ ਸਪੈਸ਼ਲ ਹੈ, ਜਿਸ ਦੇ ਚੱਲਦੇ ਹੋਏ ਇਹ ਖਿੱਚ ਦਾ ਕੇਂਦਰ ਹੈ ਤੇ ਹੁਣ ਯੂਪੀ ਪੁਲਿਸ ਦੀ ਨਜ਼ਰ ਧਰਤੀ ਤੋਂ ਲੈ ਕੇ ਆਕਾਸ਼ ਤੱਕ ਹੈ।